ਇਸ ਤੋਂ ਪਹਿਲਾਂ congress kapurthala ਦੇ ਵਿਧਾਇਕ rana gurjeet singh ਨੇ kapurthala ਗੁਰਦੁਆਰਾ ਸਾਹਿਬ ਬਾਵੀਆਂ ਦੇ ਕਬਜ਼ੇ ਨੂੰ ਲੈ ਕੇ ਆਪ ਇੰਪਰੂਵਮੈਂਟ ਟਰੱਸਟ kapurthala ਦੇ ਚੇਅਰਮੈਨ ਗੁਰਪਾਲ ਭਾਰਤੀ ਤੇ ਜ਼ੁਬਾਨੀ ਹਮਲਾ ਕੀਤਾ ਸੀ। ਇਸ ਤੋਂ ਬਾਅਦ ਆਪ ਇੰਪਰੂਵਮੈਂਟ ਟਰੱਸਟ kapurthala ਦੇ ਚੇਅਰਮੈਨ ਗੁਰਪਾਲ ਭਾਰਤੀ ਨੇ ਕਾਂਗਰਸੀ ਵਿਧਾਇਕ rana gurjeet singh ਤੇ ਜਵਾਬੀ ਸ਼ਬਦੀ ਹਮਲੇ ਕੀਤੇ ਸਨ। ਸੋ ਇਸ ਖਬਰ ਦੇ ਪ੍ਰਸਾਰਿਤ ਹੁੰਦਿਆਂ ਬਾਅਦ ਹੀ ਹੁਣ ਆਪ ਨਗਰ ਸੁਧਾਰ ਟਰੱਸਟ kapurthala ਦੇ ਚੇਅਰਮੈਨ ਗੁਰਪਾਲ ਭਾਰਤੀ ਦੇ ਵੱਲੋਂ ਵਿਧਾਇਕ rana gurjeet singh ਨੂੰ ਦਿੱਤੇ ਜਵਾਬ ਤੋਂ ਬਾਅਦ congress ਸ਼ਹਿਰੀ kapurthala ਦੇ ਪ੍ਰਧਾਨ ਦੀਪਕ ਸਲਵਾਨ ਅਤੇ ਸੀਨੀਅਰ ਕਾਂਗਰਸੀ ਆਗੂ ਸ਼ਿਪ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਅਤੇ ਕਿਹਾ ਕਿ congress ਦੇ ਸ਼ਹਿਰੀ ਪ੍ਰਧਾਨ ਦੀਪਕ ਸਲਵਾਨ ਦੀ ਤਰਫੋਂ ਜਿੱਥੇ ਐਮਐਲਏ rana gurjeet singh ਤੇ kapurthala ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਗੁਰਪਾਲ ਭਾਰਤੀ ਤੇ ਹੋਏ ਜ਼ੁਬਾਨੀ ਹਮਲੇ ਦਾ ਤੁਸੀਂ ਮੂੰਹ ਤੋੜਵਾਂ ਜਵਾਬ ਦਿੱਤਾ ਹੈ। ਤੁਸੀਂ kapurthala ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਗੁਰਪਾਲ ਭਾਰਤੀ ਤੇ ਟਰੱਸਟ ਦੀ ਜ਼ਮੀਨ ਤੇ ਕਬਜ਼ਾ ਕਰਨ ਦੇ ਗੰਭੀਰ ਦੋਸ਼ ਲਗਾਏ ਨੇ। congress ਦੀ ਸ਼ਹਿਰੀ ਪ੍ਰਧਾਨ ਦੀਪਕ ਸਲਵਾਨ ਨੇ ਆਪ ਚੇਅਰਮੈਨ ਤੇ ਸਰਕਾਰੀ ਵਾਹਨਾਂ ਅਤੇ ਸਰਕਾਰੀ ਪੈਸੇ ਦੀ ਆਪਣੀ ਨਿੱਜੀ ਉਦੇਸ਼ ਦੇ ਨਾਲ ਵਰਤੋਂ ਕਰਨ ਦਾ ਵੀ ਦੋਸ਼ ਲਗਾਇਆ। ਉਹਨਾਂ ਡਿਪਟੀ ਕਮਿਸ਼ਨਰ kapurthala ਤੋਂ ਹੁਣ ਜਵਾਬ ਮੰਗਿਆ।
ਸ਼ੁਕਲਾ ਜੀ, ਆਪਾਂ ਜੇ ਗੱਲ ਕਰੀਏ ਕਿ ਜਿਹੜੇ ਕਿ ਆਮ ਪਾਰਟੀ ਦੇ ਚੇਅਰਮੈਨ ਵੱਲੋਂ ਰਾਣਾ ਜੀ ਨੂੰ ਜਿਹੜਾ ਕਟਾਸ਼ ਕੀਤਾ ਗਿਆ, ਉਸ ਸੰਬੰਧੀ ਤੁਸੀਂ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਕਿੱਦਾਂ ਦੇਖਦੇ ਜਿਹੜੇ ਕਿ ਇਹ ਜਿਹੜਾ ਕਟਾਸ਼ ਕੀਤਾ ਗਿਆ ਵਾ?
ਦੇਖੋ, ਬੜੀ ਬਚਕਾਨਾ ਹਰਕਤ ਹੈ। ਪਹਿਲੀ ਗੱਲ ਮੈਂ ਦੱਸਦਾ ਕਿ ਜਿਹੜੇ ਗੁਰਪਾਲ ਇੰਡੀਅਨ ਜੀ ਨੇ ਉਹ 'ਚ ਤਿੰਨ ਗੱਲਾਂ ਕਹੀਆਂ, ਤੁਹਾਡੇ ਇੱਕ ਹੀ ਸਵਾਲ ਦੇ ਵਿੱਚ ਮੈਂ ਤੁਹਾਨੂੰ ਸਾਰੇ ਆਨਸਰ ਦਊਂਗਾ ਜੀ। ਗੁਰਪਾਲ ਇੰਡੀਅਨ ਜੀ ਚੇਅਰਮੈਨ ਤਾਂ ਬਣ ਗਏ, ਲੇਕਿਨ ਮੈਚਿਓਰਿਟੀ ਲੈਵਲ ਉਹਨਾਂ 'ਚ ਜ਼ੀਰੋ ਆ। ਉਹ ਅੱਜ ਵੀ ਇੱਕ ਉਹ ਗੱਲਾਂ ਕਰਦੇ ਆ ਜਿਹੜੀਆਂ ਕਰਨ ਯੋਗ ਨਹੀਂ ਹੈਗੀਆਂ। ਮਾਣਯੋਗ ਸਾਡੇ ਐਮਐਲਏ ਸਾਹਿਬ rana gurjeet singh ਜੀ ਉਹ ਸ਼ਖਸੀਅਤ ਨੇ ਕਿ ਜੇ ਅਗਰ ਉਹਨਾਂ ਬਾਰੇ ਬੋਲਾਂ ਮੈਂ ਤੇ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਆ। ਤੇ ਸਭ ਤੋਂ ਵੱਡੀ ਗੱਲ ਜਿਹੜੀ ਉਹ ਕਹਿੰਦੇ ਕਿ ਉਹਨਾਂ ਦਾ ਬਲੱਡ ਸਰਕੂਲੇਸ਼ਨ ਦਿਮਾਗ ਦਾ ਨਹੀਂ ਚੱਲਦਾ, ਉਹ ਸੈਰ ਕਰਿਆ ਕਰਨ। ਮੈਂ ਗੁਰਪਾਲ ਇੰਡੀਅਨ ਜੀ ਨੂੰ ਇਹ ਪੁੱਛਣਾ ਚਾਹੁੰਦਾ ਕਿ ਅਗਰ ਤੁਸੀਂ ਕਹਿੰਦੇ ਕਿ ਰਾਣਾ ਜੀ ਤਿੰਨ ਹਜ਼ਾਰ ਵੋਟਾਂ ਨਾਲ ਹਾਰੇ ਸ਼ਹਿਰ ਚੋਂ, ਤੇ ਤੁਸੀਂ ਕਹਿੰਦੇ ਉਹਨਾਂ ਦਾ ਬਲੱਡ ਸਰਕੂਲੇਸ਼ਨ ਨਹੀਂ ਚੱਲ ਰਿਹਾ, ਉਹਨਾਂ ਨੂੰ ਸੈਰ ਕਰਨੀ ਚਾਹੀਦੀ, ਤੇ ਗੁਰਪਾਲ ਇੰਡੀਅਨ ਜੀ ਉਹ ਦਿਨ ਯਾਦ ਕਰੋ ਜਿਸ ਦਿਨ ਐਮਸੀ ਦੀ ਇਲੈਕਸ਼ਨ ਤੁਹਾਡੇ ਘਰ ਚੋਂ ਤੁਹਾਡੀ ਮਾਤਾ ਲੜੀ ਸੀ ਤੇ ਤੁਹਾਡੀਆਂ ਜ਼ਮਾਨਤਾਂ ਵੀ ਜ਼ਬਤ ਹੋ ਗਈਆਂ ਸੀ। ਤੁਸੀਂ ਮੈਨੂੰ ਦੱਸੋ ਕਿ ਤੁਹਾਡਾ ਬਲੱਡ ਸਰਕੂਲੇਸ਼ਨ ਚੱਲਣਾ ਬੰਦ ਹੋਇਆ ਸੀ ਕਿ ਦਿਮਾਗ ਡੈਡ ਕਰ ਗਿਆ ਸੀ?
ਉਹ ਕਹਿੰਦੇ ਬੌਖਲਾਹਟ ਵਾ ਹਾਰ ਦੀ ਰਾਣਾ ਜੀ ਨੂੰ।
ਜੇ ਉਹਨਾਂ ਨੂੰ ਬੌਖਲਾਹਟ ਹਾਰ ਦੀ ਤੇ ਇਹਨਾਂ ਨੂੰ ਕੀ ਆ? ਇਹ ਤਾਂ ਸਰਕਾਰ ਦੇ ਸੱਤਾ ਦੇ ਵਿੱਚ ਅਸੀਨ ਹੋ ਬੈਠੇ ਆ, ਇਹਨਾਂ ਦੀ ਚੱਲਦੀ ਨਹੀਂ, ਇਹਨਾਂ ਦੇ ਆਪਣੀ ਸਰਕਾਰ 'ਚ ਇਹਨਾਂ ਦੀ ਨਹੀਂ ਚੱਲਦੀ, ਇਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ ਹੈਗਾ। ਇਹ ਸਿਰਫ ਘਪਲੇ ਸਿਵਾਏ ਘਪਲੇ ਤੋਂ ਇਲਾਵਾ ਇਹ ਕੋਈ ਹੋਰ ਕੰਮ ਨਹੀਂ ਕਰ ਰਹੇ। ਜਿੱਦਾਂ ਸਾਡੇ ਬਲਾਕ ਪ੍ਰਧਾਨ ਸਲਮਾਨ ਜੀ ਨੇ ਕਿਹਾ, ਬਹੁਤ ਜਲਦੀ ਇੱਕ ਵੀਡੀਓ ਇਦਾਂ ਦੀ ਆ ਰਹੀ ਆ ਕਿ ਇਹਨਾਂ ਦੇ ਸਾਰੇ ਕਾਰਨਾਮੇ ਅਸੀਂ ਤੁਹਾਡੇ ਮੀਡੀਆ ਰਾਹੀਂ ਇਹ ਉਜਾਗਰ ਕਰਾਂਗੇ, ਤੁਹਾਨੂੰ ਪਤਾ ਲੱਗੂਗਾ ਕਿ ਕਿਹੜੀ ਬੌਖਲਾਹਟ ਕਿਹਨੂੰ ਕਿੱਦਾਂ ਪੈਂਦੀ ਆ।
ਤਾਂ ਗੁਰਦੁਆਰੇ ਦੇ ਕਬਜ਼ੇ ਨੂੰ ਲੈ ਕੇ ਜਿਹੜੀ ਗੱਲਬਾਤ ਚੱਲਦੀ ਹੈ, ਤਾਂ ਰਾਣਾ ਜੀ ਵੱਲੋਂ ਵੀ ਉਦੋਂ ਗੱਲ ਕਹੀ ਗਈ ਹੈ, ਤਾਂ ਉਹ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਜਦ ਕਿ ਪ- ਉਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਕਿ ਮਾਮਲਾ ਜਿਹੜਾ ਕੋਰਟ ਦੇ ਵਿੱਚ ਸਾਡੇ ਹੱਕ ਦੇ ਵਿੱਚ ਵਾ, ਤਾਂ ਉਹ ਚੀਜ਼ਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਮੈਂ ਖੋਸਲਾ ਜੀ, ਮੈਂ ਬਹੁਤ ਹੀ ਵਧੀਆ ਢੰਗ ਨਾਲ ਚੀਜ਼ ਦੱਸੂਗਾ, ਧਾਰਮਿਕ ਸਥਾਨ ਰਾਜਨੀਤੀ ਦਾ ਮੁੱਦਾ ਨਹੀਂ।
ਧਾਰਮਿਕ ਜਗ੍ਹਾ ਰਾਜਨੀਤੀ ਦਾ ਮੁੱਦਾ ਨਹੀਂ। kapurthala ਸ਼ਹਿਰ ਬਹੁਤ ਪੁਰਾਣਾ ਰਵਾਇਤੀ ਸ਼ਹਿਰ ਆ, ਇੱਥੇ ਸ਼ੁਰੂ ਤੋਂ ਸਾਰਿਆਂ ਦੀ ਆਸਥਾ ਹਰ ਧਰਮ ਦੇ ਵਿੱਚ ਹੈਗੀ ਆ। ਅਸੀਂ ਲੋਕ ਇੱਕ ਸਾਂਝੇ ਤਰੀਕੇ ਨਾਲ ਜੁੜੇ ਆ, ਲੇਕਿਨ ਜੋ ਸ਼ਰਮਨਾਕ ਘਟਨਾ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਕਰਦੇ ਪਏ ਆ, ਉਹ ਭਾਈ ਸਰਕਾਰ ਤੁਹਾਡੀ, ਮੰਤਰੀ ਤੁਸੀਂ, ਵਜ਼ੀਰ ਤੁਹਾਡਾ, ਪੁਲਿਸ ਤੁਹਾਡੀ, ਪ੍ਰਸ਼ਾਸਨ ਤੁਹਾਡਾ, ਤੇ ਤੁਸੀਂ ਕਹਿ ਰਹੇ ਹੋ ਕਿ ਸਾਡੇ ਹੱਕ 'ਚ ਫੈਸਲਾ ਹੋ ਗਿਆ। ਬੜੀ ਵਧੀਆ ਗੱਲ ਆ। ਇਹ ਦੱਸੋ ਕਿਹੜੇ ਤਰੀਕੇ ਨਾਲ ਫੈਸਲਾ ਹੋਇਆ, ਇਹ ਤੁਸੀਂ ਜਾਣ ਸਕਦੇ ਹੋ।
ਤੇ ਤੁਹਾਡਾ ਕਹਿਣ ਦਾ ਮਤਲਬ ਕਿਤੇ ਨਾ ਕਿਤੇ ਜੇ ਕਾਂਗਰਸ, ਅਕਾਲੀ ਦਲ ਤਾਂ ਆਮ ਪਾਰਟੀ ਵੀ ਹੁਣ ਧਰਮ ਦੀ ਰਾਜਨੀਤੀ ਤੇ ਆ ਗਏ।
ਬਿਲਕੁਲ ਨਹੀਂ ਇਹ ਕਰਦੇ ਜੀ, ਅਸੀਂ ਧਰਮ ਦੀ ਰਾਜਨੀਤੀ ਨਹੀਂ ਕਰ ਰਹੇ। ਅਸੀਂ ਗੁਰੂ ਸਾਹਿਬਾਨ ਨੂੰ ਮੰਨਣ ਵਾਲੇ ਲੋਕ ਆ। ਜਿਹੜੀ ਸਾਡੀ ਸੰਗਤ ਉੱਥੇ ਜੁੜੀ ਆ, ਜਿਹੜੇ ਸਾਡੇ ਬਜ਼ੁਰਗ ਸੌ ਸੌ ਸਾਲ ਤੋਂ ਉਸ ਗੁਰਦੁਆਰੇ ਦੇ ਨਾਲ ਜੁੜੇ ਆ, ਜਿਨ੍ਹਾਂ ਦੇ ਪਰਿਵਾਰ ਜੁੜੇ ਆ ਉਸ ਗੁਰਦੁਆਰੇ ਸਾਹਿਬ ਦੇ ਨਾਲ, ਉਹਨਾਂ ਦੀ ਆਸਥਾ ਜੁੜੀ ਆ, ਅਸੀਂ ਉਹਨਾਂ ਦੇ ਹੱਕ ਤੇ ਸੱਚ ਦੀ ਆਵਾਜ਼ ਲਈ ਅਸੀਂ ਕੰਧੇ ਨਾਲ ਕੰਧਾ ਲਾ ਕੇ ਖੜੇ ਆ।
ਕਰਨ ਜੀ, ਤੁਸੀਂ ਐਜ ਇੱਕ ਕਾਉਂਸਲਰ ਵੀ ਤੇ ਯੂਥ ਨੂੰ ਵੀ ਰਿਪਰੈਜ਼ੈਂਟ ਕਰਦੇ ਹੋ, ਤੇ ਜਿਹੜੇ ਕਿ ਚੇਅਰਮੈਨ ਵੱਲੋਂ ਰਾਣਾ ਜੀ ਨੂੰ ਜਿਹੜੇ ਕਮੈਂਟ ਕੀਤੇ ਗਏ ਆ, ਉਹ ਉਹ ਇਹ ਚੀਜ਼ਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਜਿਹੜੇ ਤਾਂ ਪਹਿਲੀ ਗੱਲ ਜਿਹੜੇ ਚੇਅਰਮੈਨ ਸਾਹਿਬ ਨੇ ਜਿਹੜਾ ਰਾਣਾ ਜੀ ਨੂੰ ਕਮੈਂਟ ਕੀਤਾ ਕਿ ਰਾਣਾ ਜੀ ਦੀ ਬੌਖਲਾਹਟ ਨਜ਼ਰ ਆਉਂਦੀ, ਮੇਰੇ ਖਿਆਲ ਨਾਲ ਜਿਹੜਾ ਕਟਾਕਸ਼ ਚੇਅਰਮੈਨ ਸਾਹਿਬ ਨੇ ਕੀਤਾ ਉਹਦੇ ਚੇਅਰਮੈਨ ਸਾਹਿਬ ਦੀ ਆਪਣੀ ਜਿਹੜੀ ਬੌਖਲਾਹਟ ਨਜ਼ਰ ਆ ਰਹੀ। ਜਿਹੜੀ ਗੱਲ ਕੀਤੀ ਉਹਨਾਂ ਨੇ ਕਿ ਰਾਣਾ ਜੀ ਨੂੰ ਸੈਰ ਕਰਨੀ ਚਾਹੀਦੀ ਆ, ਮੈਂ ਇਹਨਾਂ ਦੀ ਜਾਣਕਾਰੀ ਲਈ ਦੱਸਣਾ ਚਾਹੂੰਗਾ ਕਿ ਗੁਰਪਾਲ ਜੀ, ਉਦੋਂ ਤੁਹਾਡੇ ਸੀਐਮ ਸਾਹਿਬ ਜਾਂ ਤੁਹਾਡੀ ਪੂਰੀ ਪਾਰਟੀ ਸੁੱਤੀ ਨਹੀਂ ਉੱਠਦੀ ਹੋਣੀ ਜਦੋਂ ਸਾਡੇ ਮਾਨਯੋਗ rana gurjeet singh ਸਵੇਰੇ ਪੰਜ ਵਜੇ ਸੈਰ ਕਰਕੇ ਵਾਪਸ ਵੀ ਆ ਜਾਂਦੇ।
ਕੀ ਕਾਰਨ ਕੀ ਮੰਨਦੇ ਕਿ ਵੋਟ ਇਹ ਵੋਟਾਂ ਨੂੰ ਲੈ ਕੇ ਉਹਨਾਂ ਵੱਲੋਂ ਤਾਂ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਜਿਹੜੇ ਕਿ ਪਿਛਲੇ ਦੋ ਹਜ਼ਾਰ ਬਾਈ ਦੇ ਇਲੈਕਸ਼ਨਾਂ ਵਿੱਚ ਜਿਹੜੀ ਕਿ ਇਹ ਸ਼ਹਿਰ ਦੇ ਵਿੱਚ ਜਿਸ ਤਰੀਕੇ ਨਾਲ ਵੋਟ ਬੈਂਕ ਘਟਿਆ ਵਾ ਕਾਂਗਰਸ ਦਾ, ਕਿਤੇ ਨਾ ਕਿਤੇ ਉਹਨਾਂ 'ਚ ਇਸ ਚੀਜ਼ ਨੂੰ ਵੀ ਲੈ ਕੇ ਹੈਗੀ ਹੈ।
ਦੇਖੋ, ਜਦੋਂ ਦੋ ਹਜ਼ਾਰ ਬਾਈ ਵਿੱਚ ਦੀ ਗੱਲ ਜਿਹੜੀ ਕਰਦੇ, ਉਹਦੇ ਪੂਰੇ ਪੰਜਾਬ ਦੀ ਹਵਾ aam aadmi party ਦੇ ਹੱਕ 'ਚ ਸੀ। ਕਹਿੰਦੇ ਵੱਡੇ ਵੱਡੇ ਧੁਰੰਧਰ ਜਿਹੜੇ ਢਹਿ ਗਏ, ਪਰ ਉਹਦੇ ਬਾਵਜੂਦ ਵੀ ਸਾਡੇ ਮਾਨਯੋਗ rana gurjeet singh ਖੁਦ ਵੀ ਜਿੱਤੇ, ਉਹਨਾਂ ਦੇ ਸੁਪੁੱਤਰ ਆਜ਼ਾਦ ਵੀ ਸੁਲਤਾਨਪੁਰੋਂ ਜਿੱਤੇ। ਮੇਰੇ ਖਿਆਲ ਨਾਲ ਇਸ ਗੱਲ ਦਾ ਸਾਰਿਆਂ ਨੂੰ ਪ੍ਰਾਊਡ ਆ ਪੂਰੇ ਪੰਜਾਬ 'ਚ, ਕੋਈ ਬੌਖਲਾਹਟ ਵਾਲੀ ਗੱਲ ਹੀ ਨਹੀਂ ਹੈਗੀ।
ਤੇ ਕਿਤੇ ਨਾ ਕਿਤੇ ਉਹਨਾਂ ਵੱਲੋਂ ਇਹ ਵੀ ਗੱਲ ਕਹੀ ਜਾ ਰਹੀ ਕਿ ਇਹ ਸਾਰਾ ਕੁਛ ਮਤਲਬ ਕਿ ਸ਼ਹਿਰ ਵਾਲਿਆਂ ਦੇ ਨੂੰ ਬਦਲੇ ਲੈਣ ਲਈ ਕੀਤਾ ਜਾਂਦਾ ਵਾ।
ਦੇਖੋ, ਸਾਰਾ ਸ਼ਹਿਰ ਜਾਣਦਾ ਕਿ ਸਰਕਾਰ ਇਹਨਾਂ ਦੀ ਆ ਔਰ ਇਹ ਧਰਮ ਦੀ ਰਾਜਨੀਤੀ ਤੱਕ ਕਰ ਰਹੇ ਨੇ, ਔਰ ਜਿਹੜਾ ਸਾਡਾ ਇਤਿਹਾਸਿਕ ਗੁਰਦੁਆਰਾ ਸਾਹਿਬ ਆ ਜਿੱਥੇ ਸਾਰੇ ਸੰਗਤਾਂ ਦੀ ਬੜੇ ਸਾਲਾਂ ਤੋਂ ਪੁਰਾਣੀ ਜਿਹੜੀ ਰਾਜੇ ਮਹਾਰਾਜਾ ਟਾਈਮ ਤੋਂ ਆਸਥਾ ਜੁੜੀ ਆ, ਉਹਦਾ ਮਾਹੌਲ ਇਹਨਾਂ ਨੇ ਖਰਾਬ ਕੀਤਾ ਔਰ ਜਿਹਦੇ ਕਰਕੇ ਆਉਣ ਵਾਲੇ ਦਿਨਾਂ ਵਿੱਚ ਵੀ ਸਾਡੇ ਸ਼ਹਿਰ ਦਾ ਮਾਹੌਲ ਖਰਾਬ ਹੋ ਸਕਦਾ। ਸੋ ਮੇਰੀ ਸੀਐਮ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਆ ਕਿ ਇਸ ਮਾਮਲੇ ਵਿੱਚ ਉਹ ਖੁਦ ਦਖਲ ਦੇਣ ਔਰ ਇਹ ਜਿਹੜਾ ਸਾਡੇ ਸ਼ਹਿਰ ਦਾ ਮਾਹੌਲ ਖਰਾਬ ਹੋਣ ਵਾਲਾ ਉਹਨੂੰ ਬਚਾਇਆ ਜਾਵੇ।
ਸਰ, ਜਿਹੜਾ ਕਿ ਅੱਜ ਕਾਂਗਰਸ ਪਾਰਟੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਸੀ, ਕੀ ਮੁੱਦੇ ਸੀ ਜਿਹਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ?
ਬੀਤੇ ਦਿਨੀ ਤੁਸੀਂ ਦੇਖ ਰਹੇ ਹੋ ਕਪੂਰਥਲੇ ਦੇ ਜਿਹੜੇ ਹਾਲਾਤ ਨੇ, ਉਹ ਕਿਸ ਤਰ੍ਹਾਂ ਧਾਰਮਿਕ ਧਾਰਮਿਕ ਮੁੱਦਿਆਂ ਨੂੰ ਲੈ ਕੇ ਬਹੁਤ ਖਰਾਬ ਹੋਣ ਜਾ ਰਹੇ ਆ। ਤੁਸੀਂ ਦੇਖੋ, ਬਾਵਿਆਂ ਗੁਰਦੁਆਰੇ ਤੇ ਕਬਜ਼ੇ ਦੀ ਕੋਸ਼ਿਸ਼ ਕੀਤੀ ਗਈ ਔਰ ਉਹਦੇ ਵਿੱਚ ਤੁਸੀਂ ਇਹ ਦੱਸੋ ਕਿ ਜਿਹੜੀ ਮੈਨੇਜਮੈਂਟ ਕਮੇਟੀ ਆ, ਉਹ ਬੜੀ ਡਰੀ ਪਈ ਆ। ਬਹੁਤ ਉਹਨਾਂ ਦਾ ਇਸ ਟਾਈਮ ਬੁਰਾ ਹਾਲ ਆ, ਉਹ ਡਰੇ ਪਏ ਆ, ਕਿਉਂਕਿ ਸਰਕਾਰੀ ਦਖਲ ਜਿਹੜਾ ਹੋ ਰਿਹਾ ਵਾ, ਔਰ ਉਹ ਕਿਹਦੇ ਕਹਿਣ ਤੇ ਹੋ ਰਿਹਾ? ਉਹ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਹਿਬ ਦੇ ਕਹਿਣ ਤੇ ਹੋ ਰਿਹਾ। ਬੀਤੇ ਦਿਨੀ ਰਾਣਾ ਜੀ ਨੇ ਵੀ ਇਹ ਗੱਲ ਕਹੀ ਸੀਗੀ ਗੁਰਪਾਲ ਇੰਡੀਅਨ ਨੂੰ ਕਿ ਗੁਰਦੁਆਰਿਆਂ ਤੇ ਕਿਸੇ ਤਰ੍ਹਾਂ ਦਾ ਕਬਜ਼ਾ ਬਰਦਾਸ਼ਤ ਨਹੀਂ ਕੀਤਾ ਜਾਊਗਾ। ਸੋ ਪੂਰਾ ਦਖਲ ਅੰਦਾਜ਼ੀ, ਪ੍ਰਸ਼ਾਸਨਿਕ ਅਧਿਕਾਰੀ ਮੂਕ ਦਰਸ਼ਕ ਬਣ ਕੇ ਬੈਠੇ ਹੋਏ ਆ। ਮਗਰ ਮੈਂ ਡੀਸੀ ਸਾਹਿਬ ਦਾ ਧੰਨਵਾਦ ਕਰਦਾ ਕਿ ਇੱਕ ਸੌ ਪੰਤਾਲੀ ਲਾ ਕੇ ਉਹਨਾਂ ਨੇ ਇੱਕ ਬਹੁਤ ਵੱਡਾ ਹਾਦਸਾ ਹੋਣ ਤੋਂ ਬਚਾ ਲਿਆ, ਨਹੀਂ ਤਾਂ ਇੱਥੇ ਬਹੁਤ ਜ਼ਿਆਦਾ ਮਾੜੇ ਹਾਲਾਤ ਸੀਗੇ।
ਜੇ ਗੱਲ ਕਰੀਏ ਕਿ ਜਿਹੜੇ ਕਿ ਚੇਅਰਮੈਨ ਵੱਲੋਂ ਇੱਕ ਰਾਣਾ ਜੀ ਨੂੰ ਵੀ ਕਟਾਸ਼ ਕੀਤਾ ਗਿਆ ਸੀ, ਤਾਂ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਚੇਅਰਮੈਨ ਸਾਹਿਬ ਦੀ ਦੇਖੋ, ਮੈਂ ਕਹਿੰਦਾ ਸੋਚ ਦੇਖੋ, ਉਹ ਰਾਣਾ ਜੀ ਨੂੰ ਕਹਿ ਰਹੇ ਨੇ ਕਿ ਮੈਂ ਤੁਹਾਨੂੰ ਸੈਰ ਕਰਨੀ ਚਾਹੀਦੀ ਆ। ਦੱਸੋ, ਮੈਂ ਉਹਨਾਂ ਨੂੰ, ਚੇਅਰਮੈਨ ਸਾਹਿਬ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਬਿਲਕੁਲ ਤੁਹਾਡੀ ਗੱਲ ਸਹੀ ਆ, ਸੈਰ ਕਰਨੀ ਚਾਹੀਦੀ ਆ, ਸੈਰ ਕਰਨੀ ਮਾੜੀ ਗੱਲ ਨਹੀਂ, ਮਗਰ ਉਹ ਜਿਹੜੀ ਸੈਰ ਕਰਨੀ ਚਾਹੀਦੀ ਆ, ਰਾਣਾ ਜੀ ਤੇਰੇ ਨਾਲ ਜਾ ਕੇ ਸੈਰ ਕਰਨ ਨੂੰ ਤਿਆਰ ਨੇ, ਚਲੇ ਜਾਣਗੇ ਤੇਰੇ ਨਾਲ, ਹਾਲਾਂਕਿ ਉਹ ਫਿੱਟ ਨੇ ਬਿਲਕੁਲ ਸਰੀਰਕ ਤੌਰ ਤੇ। ਮੈਂ ਚਾਹੁੰਦਾ ਕਿ ਤੂੰ ਆਪਣੇ ਪਿਤਾ ਜੀ ਨੂੰ ਵੀ ਇਹ ਸੁਝਾਅ ਦੇ, ਉਹਨਾਂ ਨੂੰ ਵੀ ਕਹਿ ਨਾਲ ਜਾ ਕੇ ਸੈਰ ਕਰਨ। ਉਹਨਾਂ ਦੀ ਫਿਟਨੈਸ ਤੇ ਰਾਣਾ ਜੀ ਦੀ ਫਿਟਨੈਸ ਦੇਖ ਲਾ, ਉਹਦੇ ਬਾਅਦ ਡਿਸਾਈਡ ਕਰ ਲਈ ਕਿ ਸੈਰ ਕਰਨ ਦੀ ਲੋੜ ਤੇਰੇ ਪਿਤਾ ਜੀ ਨੂੰ ਆ ਕਿ ਰਾਣਾ ਜੀ ਨੂੰ ਆ, ਤੂੰ ਆਪ ਹੀ ਫੈਸਲਾ ਕਰ ਲਈ।
ਨਹੀਂ, ਕਾਰਨ ਕੀ ਮੰਨਦੇ ਕਿ ਜਿਹੜੀ ਕਿ ਉਹਨਾਂ ਵੱਲੋਂ ਜਿਹੜੇ ਕਿ ਕਟਾਸ਼ ਕੀਤੀ ਗਈ ਹੈ, ਕਿਤੇ ਨਾ ਕਿਤੇ ਗੁਰਦੁਆਰੇ ਦੇ ਕਬਜ਼ਿਆਂ ਨੂੰ ਲੈ ਕੇ ਇਹਨਾਂ ਦੇ ਆਪਣੀ ਇੰਟਰਫੇਅਰ ਵਾ ਕਿ ਪਰਿਵਾਰਿਕ ਕਹਿ ਲਓ ਕਿ ਪੱਖ ਪੂਰਦੇ ਪਏ ਆ?
ਦੇਖੋ, ਪਰਿਵਾਰਕ ਤਾਂ ਤੁਸੀਂ ਆਪਣੇ ਆਪ ਹੀ ਕਹਿ ਤਾ, ਬਿਲਕੁਲ ਪਰਿਵਾਰਿਕ ਹੀ ਆ। ਸਾਰੇ ਸ਼ਹਿਰ ਨੂੰ ਪਤਾ ਕਿ ਉਹਨਾਂ ਦੇ ਪਿਤਾ ਜੀ, ਉਹਨਾਂ ਦਾ ਬ੍ਰਦਰ, ਉਹਨਾਂ ਦਾ ਪਰਿਵਾਰ ਇਸ ਨਾਲ ਇਨਵੋਲਵ ਨੇ, ਉਹ ਤਾਂ ਜੱਗ ਜ਼ਾਹਿਰ ਗੱਲਾਂ ਵਾ। ਦੂਜੀ ਗੱਲ, ਜਿੱਥੇ ਤੱਕ ਕਬਜ਼ਿਆਂ ਦੀ ਗੱਲ ਆ, ਮੈਂ ਕਹਿੰਦਾ ਕਿ ਜਿੱਥੇ ਜਿੱਥੇ ਇੰਪਰੂਵਮੈਂਟ ਟਰਸਟ ਦੀਆਂ ਪ੍ਰਾਪਰਟੀਆਂ ਪਈਆਂ, ਉੱਥੇ ਸਾਜ਼ਿਸ਼ ਕੀਤੀ ਜਾ ਰਹੀ ਆ, ਉਹਨਾਂ ਪ੍ਰਾਪਰਟੀਆਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਬੀਤੇ ਦਿਨੀ ਤੁਸੀਂ ਰਿਕਾਰਡ ਕਢਾ ਕੇ ਦੇਖ ਲਓ, ਫਰਦਾਂ ਕਢਾਈਆਂ ਗਈਆਂ ਜਿੱਥੇ ਜਿੱਥੇ ਪ੍ਰਾਪਰਟੀਆਂ ਲੋਕਾਂ ਦੀਆਂ ਪਈਆਂ ਨੇ, ਬਿਨਾਂ ਕੋਈ ਸਾਈਟ ਪਲਾਨ ਨਹੀਂ। ਟਰਸਟ ਤੇ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ, ਕੋਈ ਸਾਈਟ ਪਲਾਨ ਨਹੀਂ, ਉਹਦੇ ਬਾਵਜੂਦ ਟਰਸਟ ਦੀਆਂ ਕਈ ਉੱਥੇ ਪ੍ਰਾਪਰਟੀਆਂ ਪਈਆਂ, ਉਹਨਾਂ ਦੀਆਂ ਫਰਦਾਂ, ਜਿਹੜੇ ਰਿਟਾਇਰ ਹੋ ਗਏ ਕਨਗੋ ਸਾਹਿਬ, ਉਹਨਾਂ ਇਹਨਾਂ ਦੇ ਸਾਈਨ ਨੇ ਉੱਥੇ ਫਰਦਾਂ ਕਢਾਉਣ ਵਾਸਤੇ। ਉਹ ਕੇਸ ਮੰਤਵ ਨਾਲ ਕਢਾਈਆਂ ਜਾ ਰਹੀਆਂ ਫਰਦਾਂ। ਕਿਹਦੀ ਜਗ੍ਹਾ ਵਾ, ਕੋਈ ਡੈੱਡ ਪ੍ਰਾਪਰਟੀ ਪਈ ਆ ਜਾਂ ਕੋਈ ਬੰਦਾ ਬਾਹਰ ਗਿਆ ਵਾ, ਐਨ ਆਰ ਆਈ ਆ, ਕਈ ਸਾਲਾਂ ਤੋਂ ਆ ਨਹੀਂ ਰਿਹਾ, ਕੀ ਇਸ ਗੱਲ ਦੀ ਪੜਤਾਲ ਕੀਤੀ ਜਾ ਰਹੀ ਹੈ ਤਾਂ ਜੋ ਉਹ ਨਹੀਂ ਆ ਰਿਹਾ ਤੇ ਉੱਤੇ ਕਬਜ਼ਾ ਕੀਤਾ ਜਾ ਸਕੇ? ਦੂਜੀ ਗੱਲ, ਇਹਨਾਂ ਨੇ ਸਰਕਾਰੀ ਅਮਲੇ ਦੀ ਦੁਰਵਰਤੋਂ ਕੀਤੀ ਜਾ ਰਹੀ ਆ। ਇਹਨਾਂ ਦੀ ਜਿਹੜੀ ਗੱਡੀ ਆ।
ਤੁਸੀਂ ਲੌਗ ਬੁੱਕ ਚੈੱਕ ਕਰ ਲਓ, ਡਰਾਈਵਰ ਨੇ ਤਾਂ ਵਿਚਾਰੇ ਨੇ ਲੌਗ ਬੁੱਕ ਉੱਥੇ ਪਾਣੀ ਪਾਣੀ ਆਪਣੇ ਹਿਸਾਬ ਨਾਲ, ਮਗਰ ਸਰਕਾਰੀ ਕੰਮਾਂ ਵਾਸਤੇ ਜਿਹੜੀਆਂ ਗੱਡੀਆਂ ਮਿਲਦੀਆਂ ਨੁਮਾਇੰਦਿਆਂ ਨੂੰ, ਉਹ ਆਪਣੇ ਪ੍ਰਾਈਵੇਟ ਕੰਮਾਂ ਵਾਸਤੇ, ਆਪਣੇ ਪ੍ਰਾਈਵੇਟ ਫੰਕਸ਼ਨਾਂ ਵਾਸਤੇ ਵਰਤੀਆਂ ਜਾ ਰਹੀਆਂ। ਡਰਾਈਵਰ ਸਰ ਇਹਨਾਂ ਕੋ ਇੰਪਰੂਵਮੈਂਟ ਟਰਸਟ ਕੋਲ ਦੋ ਡਰਾਈਵਰ ਨੇ। ਇੱਕ ਡਰਾਈਵਰ ਮਾਨਯੋਗ ਡੀਸੀ ਸਾਹਿਬ ਕੋਲ ਸੀਗਾ, ਸਰਦਾਰ ਗੁਰਦੇਵ ਸਿੰਘ ਹੁਣੀ, ਉਹਨੂੰ ਵਾਪਸ ਬੁਲਾਇਆ ਗਿਆ। ਮੈਂ ਡੀਸੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਮੀਡੀਅਮ ਦੇ ਰਾਹੀਂ, ਮੀਡੀਆ ਦੇ ਰਾਹੀਂ ਕਿ ਉਹਨੂੰ ਵਾਪਸ ਕਿਉਂ ਬੁਲਾਇਆ ਗਿਆ? ਉਹ ਜਦ ਕਿ ਸਰਕਾਰੀ ਵਰਤੋਂ ਵਾਸਤੇ, ਸਰਕਾਰੀ ਕੰਮਾਂ ਵਾਸਤੇ ਡਰਾਈਵਰਾਂ ਦੀਆਂ ਜ਼ਰੂਰਤਾਂ ਨੇ, ਉਹਨਾਂ ਨੂੰ ਸਰਕਾਰ ਤਨਖਾਹ ਦਿੰਦੀ ਆ ਤਾਂ ਜੋ ਲੋਕਾਂ ਦੇ ਕੰਮ ਕੀਤੇ ਜਾ ਸਕਣ, ਮਗਰ ਉਹ ਜਿਹੜੇ ਡਰਾਈਵਰ ਸਾਹਿਬ ਨੇ, ਉਹਨਾਂ ਦੇ ਬੱਚੇ ਛੱਡਣ ਜਾਂਦੇ ਨੇ ਲਾਲਬਨੀ ਸਕੂਲ। ਕੀ ਉਹਨਾਂ ਨੂੰ ਬੱਚੇ ਛੱਡਣ ਵਾਸਤੇ ਬੁਲਾਇਆ ਗਿਆ ਕਿ ਪ੍ਰਾਈਵੇਟ ਸਹੂਲਤਾਂ ਸਰਕਾਰੀ ਪੈਸੇ ਤੋਂ, ਸਰਕਾਰੀ ਅਮਲੇ ਤੋਂ ਲਿੱਤੀਆਂ ਜਾ ਰਹੀਆਂ? ਇਹ ਗੱਲ ਚੰਗੀ ਗੱਲ ਹੈ ਜੀ, ਦੱਸੋ?
ਤੁਹਾਡੇ ਵੱਲੋਂ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਜਿਹੜਾ ਕਿ ਇੰਪਰੂਵਮੈਂਟ ਟਰਸਟ ਹੈਗਾ ਕਿ ਦਫ਼ਤਰ ਨਾ ਬਣ ਕੇ ਇੱਕ ਪਾਰਟੀ ਦਫ਼ਤਰ ਹੀ ਬਣ ਕੇ ਰਹਿ ਗਿਆ। ਕਿ
ਬਿਲਕੁਲ ਪਾਰਟੀ ਦਫ਼ਤਰ ਬਣ ਗਿਆ। ਤੁਸੀਂ ਪੰਜ ਵਜੇ ਦੇ ਟਾਈਮ ਤੋਂ ਬਾਅਦ ਜਦੋਂ ਮਰਜ਼ੀ ਜਾ ਕੇ ਦੇਖ ਸਕਦੇ ਹੋ, ਅੱਠ ਵਜਣ, ਨੌ ਵਜਣ, ਉਹ ਦਫ਼ਤਰ ਕਿਹੜਾ ਦਫ਼ਤਰ ਇਸ ਟਾਈਮ ਲੱਗਾ ਹੋਇਆ? ਫੋਰ ਕਲਾਸ ਬੰਦੇ ਬੋਲਣ ਨੂੰ ਤਿਆਰ ਨਹੀਂ, ਡਰੇ ਹੋਏ ਨੇ, ਮਗਰ ਉਹ ਡਿਊਟੀ ਦੇ ਨਾਲ ਬੰਨ੍ਹਦੇ ਨੇ ਉਹਨਾਂ ਨੂੰ ਉੱਥੇ ਕਿ ਸੇਵਾ ਵਾਸਤੇ ਆਹ ਸਮਾਨ ਲੈ ਕੇ ਆਓ। ਉਹ ਯਾਰ, ਇਹ ਗੱਲਾਂ ਚੰਗੀਆਂ ਨੇ? ਤੁਸੀਂ ਹਾਲਾਤ ਕਿੱਦਾਂ ਦੇ ਬਣਾਤੇ ਆ? ਪੈਸਾ ਸਰਕਾਰ ਦਾ, ਜਨਤਾ ਦਾ ਪੈਸਾ, ਤੁਸੀਂ ਉਹਨੂੰ ਵੇਸਟ ਕਰ ਰਹੇ ਹੋ। ਕਿੰਨੀ ਮਿਹਨਤ ਦੇ ਪੈਸੇ ਨੇ, ਕੀ ਹਾਲਾਤ ਬਣਾਤੇ ਨੇ, ਉਹ ਬੜੀ ਮਾੜੀ ਗੱਲ ਆ। ਮੈਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦਾ ਕਿ ਸਮੇਂ ਰਹਿੰਦੇ ਆਪਣੇ ਆਪ ਹੀ ਆਪਣੇ ਚੇਅਰਮੈਨ ਨੂੰ ਬਦਲ ਦਿਓ, ਚੰਗੇ ਰਹੋਗੇ। ਨਹੀਂ ਤਾਂ ਸਰਕਾਰ ਦਾ ਗ੍ਰਾਫ ਤਾਂ ਪਹਿਲਾਂ ਹੀ ਇੰਨਾ, ਇੰਨੇ ਹਾਲਾਤ ਮਾੜੇ ਪੰਜਾਬ ਦੇ ਨੇ, ਪਹਿਲਾਂ ਹੀ ਬੜਾ ਡਿੱਗਿਆ ਹੋਇਆ, ਔਰ ਜਿਹੜਾ ਬਚਿਆ ਖੁਸ਼ਿਆ ਵਾ ਉਹ ਤੁਹਾਡੇ ਚੇਅਰਮੈਨ ਨੇ ਬਿਲਕੁਲ ਹੀ ਗ੍ਰਾਫ ਤੁਹਾਡਾ ਡੇਬ ਡੋਬ ਦੇਣਾ aam aadmi party ਨੂੰ। ਇਸ ਕਰਕੇ ਸਮੇਂ ਰਹਿੰਦੇ ਬਦਲ ਦਿਓ, ਬਹੁਤ ਫਾਇਦੇ ਚ ਰਹੋਗੇ। ਆਪਣਾ ਸਰਵੇ ਕਰਾ ਲਓ, ਆਪਣੀ ਇੰਟੈਲੀਜੈਂਸੀ ਤੋਂ ਰਿਪੋਰਟ ਲੈ ਲਓ, ਆਪਣੇ ਹੋਰ ਵੀ ਤੁਹਾਡੇ ਜਿਹੜੇ ਅਹੁਦੇਦਾਰ ਨੇ ਉਹਨਾਂ ਦੇ ਵਿਊਜ਼ ਲੈ ਲਓ, ਉਹਨਾਂ ਤੋਂ ਕੋਲ ਰਿਪੋਰਟ ਲੈ ਲਓ ਕਿ ਅਸਲੀਅਤ ਕੀ ਆ, ਹਾਲਾਤ ਕੀ ਨੇ।
ਤੁਹਾਨੂੰ ਲੱਗਦਾ ਕਿ ਪਾਰਟੀ ਜਿਹੜੀ ਕਿ ਹਾਈ ਕਮਾਂਡ ਇਹਨਾਂ ਦੀ ਕਿ ਪਾਰਟੀ ਨੂੰ ਚੇਅਰਮੈਨ ਨੂੰ ਚੇਂਜ ਕਰੂੰਗੇ ਕਿ ਕੋਈ ਕਾਰਵਾਈ ਕਰੂੰਗੇ?
ਦੇਖੋ, ਅਸੀਂ ਤਾਂ ਅਸੀਂ ਤਾਂ ਅਸਲੀਅਤ ਦਾ, ਅਸੀਂ ਤਾਂ ਫੇਸ ਦਿਖਾਤਾ, ਚਿਹਰਾ ਦਿਖਾਤਾ। ਬਾਕੀ ਆਪਣੀ ਇੰਟੈਲੀਜੈਂਸੀ ਤੋਂ, ਆਪਣੀ ਸੀਆਈਡੀ ਤੋਂ ਪਤਾ ਕਰ ਸਕਦੇ ਨੇ। ਸਰਕਾਰ ਜੇ ਇੰਨੀ ਸਤਰਕ ਵਾ, ਪਤਾ ਕਰ ਲਵੇ ਹਾਲਾਤ ਕੀ ਨੇ, ਕੀ ਕੁਝ ਹੋਣ ਜਾ ਰਿਹਾ, ਕਿਸ ਤਰ੍ਹਾਂ ਪ੍ਰਾਪਰਟੀਆਂ ਤੰਗ ਕੀਤਾ ਜਾ ਰਿਹਾ। ਜਿਹੜੇ ਸਰਕਾਰੀ ਬੂਥ ਬਣਦੇ ਨੇ ਪ੍ਰਾਈਵੇਟ, ਜਿਨ੍ਹਾਂ ਨੇ ਖਰੀਦੀ ਹੋਈ ਪ੍ਰਾਪਰਟੀ ਆ, ਉਹਦੇ ਵਿੱਚ ਜਦ ਕਿ ਬਿਲਡਿੰਗ ਹੈਂਡਓਵਰ ਜਦੋਂ ਕਾਰਪੋਰੇਸ਼ਨ ਨੂੰ ਕਰ ਦਿੱਤੀ ਜਾਵੇ, ਇੰਪਰੂਵਮੈਂਟ ਟਰਸਟ ਉਹਦੇ ਵਿੱਚ ਇੰਟਰਫੇਅਰ ਨਹੀਂ ਕਰ ਸਕਦਾ, ਮਗਰ ਚੇਅਰਮੈਨ ਸਾਹਿਬ ਕੰਮ ਰਕਾ ਰਹੇ ਨੇ। ਮੈਂ ਤੁਹਾਨੂੰ ਕਈ ਬੂਥ ਇਦਾਂ ਦੇ ਦੱਸ ਸਕਦਾ ਜਿਨ੍ਹਾਂ ਦਾ ਕੰਮ ਜਾ ਕੇ ਰਕਾਇਆ ਗਿਆ, ਔਰ ਲੋਕ ਉਹ ਹੌਲੀ ਹੌਲੀ ਅੱਗੇ ਆਉਣਗੇ। ਇੱਕ ਬਹੁਤ ਵੱਡਾ ਸਕੈਂਡਲ ਆ ਪਿਛਲੇ ਦਿਨੀਂ ਜਲੰਧਰ ਨਾਲ ਮਾ- ਤਾ- ਮਾ- ਅਹ ਮਾਮਲਾ ਜਲੰਧਰ ਨਾਲ ਇੰਪਰੂਵਮੈਂਟ ਟਰਸਟ ਨਾਲ ਸੰਬੰਧ ਰੱਖਦਾ, ਉਹਦੇ ਵਿੱਚ ਬੜਾ ਵੱਡਾ ਲੈਣ ਦੇਣ ਵੀ ਹੋਇਆ ਵਾ। ਮੈਂ ਤੁਹਾਨੂੰ ਰਿਕਾਰਡਿੰਗ ਸੁਣਾ ਦਾਂਗਾ, ਮੇਰੇ ਕੋਲ ਆ ਲੈਣ ਦਿਓ, ਔਰ ਮੈਂ ਉਹਨੂੰ ਜਨਤਕ ਕਰਾਂਗਾ ਬਹੁਤ ਜਲਦੀ। ਇਹ ਗੱਲਾਂ ਮੈਂ ਤੁਹਾਨੂੰ ਬਾਈ ਪ੍ਰੂਫ ਦੱਸਾਂਗਾ।
ਤਾਂ ਇਹ ਤੁਹਾਡਾ ਕਹਿਣ ਦਾ ਮਤਲਬ ਕਿਤੇ ਨਾ ਕਿਤੇ ਕਿ ਇੰਪਰੂਵਮੈਂਟ ਟਰਸਟ ਕਰਪਸ਼ਨ ਕਰਪਸ਼ਨ ਦਾ ਅੱਡਾ ਬਣ ਕੇ ਰਹਿ ਗਿਆ।
ਬਿਲਕੁਲ ਅੱਡਾ ਬਣ ਰਿਹਾ। ਤੁਸੀਂ ਆਪਣਾ ਸਰਵੇ ਕਰ ਲਓ, ਸੀਆਈਡੀ ਵਾਲੇ ਭੇਜ ਲਓ, ਆਪਣੇ ਇੰਟੈਲੀਜੈਂਸੀ ਨੂੰ ਕਰ ਦਿਓ, ਡਿਊਟੀ ਲਾ ਦਿਓ, ਸਾਹਮਣੇ ਆ ਜਾਊਗਾ। ਜੋ ਹਾਲਾਤ ਨੇ ਤੁਹਾਡੇ ਆਪਣੇ ਆਪ ਸਾਹਮਣੇ ਆ ਜਾਣਗੇ।
ਆਉਣ ਵਾਲੇ ਟਾਈਮ ਤੇ ਪਾਰਟੀ ਵੀ ਇਸ ਸੰਬੰਧੀ ਕੋਈ ਆਪਣਾ ਮੋਰਚਾ ਖੜਾ ਕਰੂੰਗੇ?
ਬਿਲਕੁਲ ਆਊਗੀ। ਦੇਖੋ, ਮਾੜੇ ਕੰਮਾਂ ਵਾ- ਮਾੜੇ ਕੰਮਾਂ ਵਾਸਤੇ ਇਹ ਬ- ਇਹਨਾਂ ਦਾ ਮੁਕਾਬਲਾ ਕਰਨਾ ਇਹ ਸਾਡੀ ਡਿਊਟੀ ਬਣਦੀ ਆ, ਚਾਹੇ ਅਸੀਂ ਓਪੋਜੀਸ਼ਨ 'ਚ ਆ, ਮਗਰ ਇਹ ਇਹ ਜਿੱਦਾਂ ਕਟਾਕਸ਼ ਕਰਦੇ ਨੇ। ਦੇਖੋ, ਮੈਂ ਇੱਕ ਗੱਲ ਇੱਥੇ ਹੋਰ ਕਹਿਣੀ ਚਾਹੁੰਦਾ ਕਿ ਦੋ ਪੌਣੇ ਦੋ ਸਾਲ ਹੋ ਗਏ ਨੇ Aam Aadmi Party ਦੀ ਸਰਕਾਰ ਨੂੰ, ਔਰ ਇੰਡੀਅਨ ਸਾਹਿਬ ਅੱਜ ਵੀ ਰਵਾਇਤੀ ਪਾਰਟੀਆਂ ਐ ਕਰ ਗਈਆਂ ਜੀ, ਰਵਾਇਤੀ ਪਾਰਟੀਆਂ ਨੇ ਆਹ ਕਰਤਾ, ਅਕਾਲੀਆਂ ਨੇ ਆਹ ਕਰਤਾ, ਕਾਂਗਰਸ ਨੇ ਆਹ ਕਰਤਾ। ਇਹਨਾਂ ਸ਼ਬਦਾਂ ਤੋਂ ਇਲਾਵਾ ਤੁਸੀਂ ਮੈਨੂੰ ਇਹ ਦੱਸੋ ਕਿ ਤੁਹਾਡੀ ਪ੍ਰੋਗਰੈਸ ਕੀ ਆ? ਪੌਣੇ ਦੋ ਸਾਲ ਬਾਅਦ ਵੀ ਅੱਜ ਤੁਸੀਂ ਕਾਂਗਰਸ ਨੂੰ, ਪਿਛਲੀਆਂ ਪਾਰਟੀਆਂ ਨੂੰ ਕੋਸਦੇ ਹੋ, ਮਗਰ ਤੁਸੀਂ ਕੀ ਡਿਵੈਲਪਮੈਂਟ ਕੀਤੀ? ਲੋਕਾਂ ਨੇ ਤੁਹਾਨੂੰ ਲਿਆਂਦਾ, ਸਰਕਾਰ ਤੁਹਾਡੀ ਬਣਾਈ, ਮਗਰ ਤੁਸੀਂ ਕਰਕੇ ਕੀ ਦਿਖਾਇਆ ਨਾ? ਤੁਸੀਂ ਮੈਨੂੰ ਕੋਈ ਇਹ ਦੋ ਉਪਲਬਧੀਆਂ ਦੱਸ ਦਿਓ ਕਿ Aam Aadmi Party ਦੀਆਂ ਕਪੂਰਥਲੇ ਦੇ ਵਿੱਚ ਦੋ ਉਪਲਬਧੀਆਂ ਦੱਸ ਦੇਣ ਚੇਅਰਮੈਨ ਸਾਹਿਬ। ਇੱਕੋ ਗੱਲ, ਰਵਾਇਤੀ ਪਾਰਟੀਆਂ ਨੇ ਆਹ ਕੀਤਾ, ਰਵਾਇਤੀ ਪਾਰਟੀ ਨੇ, ਦੱਸੋ ਇਹ ਕੋਈ ਗੱਲ ਆ? ਤੁਸੀਂ ਪੌਣੇ ਦੋ ਸਾਲ ਬੀਤਣ ਦੇ ਬਾਵਜੂਦ ਅੱਜ ਵੀ ਤੁਸੀਂ ਉਸੇ ਗੱਲ ਤੇ ਖੜੇ ਹੋ ਕਿ ਪਿਛਲਿਆਂ ਨੇ ਆਹ ਕੀਤਾ, ਤੁਸੀਂ ਕੀ ਕੀਤਾ?
ਤੁਹਾਡੇ ਕਹਿਣ ਦਾ ਮਤਲਬ ਕਿ
ਉਹਦਾ।